ਇਹ ਸੋਚ ਆ ਵੀ ਸਮਝੌਤੇ ਕਿਵੇਂ ਕਰੀਏ, ਵੀ ਛੱਡੋ ਕਿਸਾਨਾਂ ਨੂੰ, ਛੱਡੋ ਮਨਰੇਗਾ ਵਰਕਰ ਨੂੰ, ਛੱਡੋ ਮਜ਼ਦੂਰ ਨੂੰ, ਐਸਸੀ ਨੂੰ, ਗਰੀਬ ਨੂੰ, Punjab ਦੇ ਨੂੰ, ਆਪਾਂ ਸੀਟਾਂ ਜਿੱਤਣੀਆਂ ਏ, ਆਪਾਂ ਆਪਾਂ ਫੇਰ ਅਕਾਲੀਆਂ ਨਾਲ ਸਮਝੌਤਾ ਕਰ ਲਓ। ਇਹ ਉਹੀ ਅਕਾਲੀ ਦਲ ਆ, ਇਹ ਉਹੀ ਅਕਾਲੀ ਦਲ ਆ ਜਿਨ੍ਹਾਂ ਨੇ ਇਹ ਬਿੱਲ ਬਣਾਇਆ ਸੀ। ਕਿਹਨੇ ਬਣਵਾਇਆ ਸੀ ਬਿੱਲ? ਇਹੀ ਹਰਸਿਮਰਤ ਕੌਰ ਜਿਹੜੇ ਤੁਹਾਡੇ ਇੱਥੇ ਦੇ ਐਮਪੀ ਨੇ, ਇਹੀ ਹਰਸਿਮਰਤ ਕੌਰ ਨੇ ਉਦੋਂ ਕੈਬਨਿਟ 'ਚ ਬਹਿ ਕੇ ਇਹ ਕਿਸਾਨਾਂ ਦੇ ਵਿਰੁੱਧ ਤਿੰਨ ਬਿੱਲ ਲਿਆਂਦੇ ਸੀ ਜਿਹੜੇ ਵਾਪਸ ਕੀਤੇ। ਅੱਜ ਜਦੋਂ ਕਿਸਾਨ ਫੇਰ ਚੱਲ ਪਏ, ਅੱਜ ਫੇਰ ਸਮਝੌਤਾ ਹੋਣ ਲੱਗ ਗਿਆ। ਦੱਸੋ ਹੁਣ ਕੀ ਬਦਲ ਗਿਆ ਜੀ? ਹੁਣ ਕਿਹੜਾ ਕਿਸਾਨਾਂ ਦਾ ਕਰਜ਼ਾ ਮਾਫ ਹੋ ਗਿਆ ਜੀ? ਜੇ ਕਿਸਾਨਾਂ ਦੀ ਕਿਹੜੀ ਇਨਕਮ ਡਬਲ ਹੋ ਗਈ ਜੀ? ਮੈਨੂੰ ਇਹ ਤਾਂ ਦੱਸੋ ਕਿਹੜੇ ਮਨਰੇਗਾ ਵਰਕਰਾਂ ਦਾ ਪੈਸਾ ਵੱਧ ਗਿਆ? ਕਿਹੜੇ ਕਿਹੜੇ ਮਜ਼ਦੂਰ ਨੇ, ਦਿਹਾੜੀ ਵਾਲੇ ਨੇ ਜਿਨ੍ਹਾਂ ਦਾ ਤੁਸੀਂ ਕਰਜ਼ਾ ਮਾਫ ਕਰਤਾ? ਕਿਹੜੀ ਤੁਸੀਂ ਮਜ਼ਦੂਰ ਨੂੰ ਜਾਂ ਪੈਨਸ਼ਨ ਲਾਤੀ? ਕੋਈ ਆਸ਼ਾ ਵਰਕਰ, ਕੋਈ ਮਨਰੇਗਾ ਦਾ, ਕੋਈ ਆਂਗਨਵਾੜੀ, ਕਿਸੇ ਦਾ ਪੈਸਾ ਤਾਂ ਵਧੀਆ ਦੱਸੋ।